ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਬਾ ਵਿਖੇ ਪ੍ਰਿੰਸੀਪਲ ਅਵਤਾਰ ਸਿੰਘ ਦੀ ਅਗਵਾਈ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵਾਈਸ ਪ੍ਰਧਾਨ ਪੰਜਾਬ ਮਹਿਲਾ ਵਿੰਗ ਮੈਡਮ ਸੀਮਾ ਸੋਢੀ ਅਤੇ ਉਹਨਾਂ ਦੀ ਟੀਮ ਪਹੁੰਚੀ ਅਤੇ ਮੈਡਮ ਨੇ ਇਸ ਤਿਉਹਾਰ ਮੌਕੇ ਸਕੂਲ ਅਧਿਆਪਕਾਂ, ਵਿਦਿਆਰਥੀਆਂ ਅਤੇ ਆਏ ਹੋਏ ਮਾਪਿਆਂ ਨੂੰ ਇਸ ਤਿਉਹਾਰ ਦੀ ਵਧਾਈ ਦਿੱਤੀ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਬਾ ਵਿਖੇ ਤੀਆਂ ਦਾ ਤਿਉਹਾਰ ਨੱਚ ਕੇ, ਗਾ ਕੇ, ਬੋਲੀਆਂ ਪਾ ਕੇ, ਗਿੱਧਾ ਭੰਗੜਾ ਪਾ ਕੇ ਧੂਮ-ਧਾਮ ਦੇ ਨਾਲ ਮਨਾਇਆ ਗਿਆ।
ਪ੍ਰੋਗਰਾਮ ਕੀਤਾ ਹੈ ਤੇ ਅਸੀਂ ਜਲਦੀ ਤੁਹਾਡੇ ਸਕੂਲ ਵਿੱਚ ਮੈਡੀਕਲ, ਨਾਨ ਮੈਡੀਕਲ ਜਲਦੀ ਲੈ ਕੇ ਆਵਾਂਗੇ ਤੇ ਤੁਹਾਨੂੰ ਸਟੇਟ ਅਵਾਰਡ ਵੀ ਜ਼ਰੂਰ ਦਵਾਂਗੇ, ਕਿਉਂਕਿ ਬਹੁਤ ਸੋਹਣਾ ਸਕੂਲ ਆ ਇਹ। ਮੇਰੇ ਪਿੰਡ ਦਾ ਸਕੂਲ, ਮੇਰਾ ਸਕੂਲ, ਮੇਰਾ ਪਿੰਡ, ਮੇਰੇ ਲੋਕ, ਮੇਰਾ ਪਰਿਵਾਰ, ਤੁਸੀਂ ਸਾਰੇ ਹੋ। ਟੀਚਰਸ ਵੀ ਨੇ, ਬੱਚੇ ਵੀ ਨੇ। ਮੈਂ ਪ੍ਰਿੰਸੀਪਲ ਸਾਹਿਬ ਨੂੰ ਇੱਕ ਹੋਰ ਰਿਕੁਐਸਟ ਕਰਨੀ ਆ ਵੀ ਜਿੱਦਾਂ ਇਹ ਤੁਸੀਂ ਪ੍ਰੋਗਰਾਮ ਬਹੁਤ ਸੋਹਣਾ ਕੀਤਾ ਹੈ, ਉੱਦਾਂ ਹੀ ਆਪਾਂ ਇੱਕ ਨਸ਼ਾ ਦੇ ਵਿਰੋਧੀ ਜਾਗਰੂਕ ਜਿਹੜੀ ਰੈਲੀ ਕੱਢਣੀ ਹੈ ਵੀ ਲੋਕਾਂ ਨੂੰ, ਬੱਚਿਆਂ ਦੇ ਅਵੇਅਰ ਕਰਨਾ ਹੈ ਵੀ ਨਸ਼ੇ ਤੋਂ ਕਿੱਦਾਂ ਆਪਾਂ ਸਾਰਾ ਦੂਰ ਰਹਿ ਸਕਦੇ ਹਾਂ। ਉਹਦੇ ਵਾਸਤੇ ਆਪਾਂ ਪਿੰਡ 'ਚ ਇੱਕ ਰੈਲੀ ਕਰਾਂਗੇ, ਜਿਹਦੀ ਤੇ ਸਾਰੇ ਪਿੰਡ 'ਚ ਇੱਕ ਸਾਰੇ ਰਲ ਕੇ ਚੱਕਰ ਲਗਾਵਾਂਗੇ। ਮੈਨੂੰ ਉਮੀਦ ਹੈ ਵੀ ਤੁਸੀਂ ਸਾਰੇ ਇਸ ਕੰਮ 'ਚ ਮੇਰਾ ਸਹਿਯੋਗ ਕਰੋਗੇ। ਬਾਕੀ ਮੈਂ ਤੁਹਾਡੇ ਤੋਂ ਉਮੀਦ ਕਰਦੀ ਹਾਂ ਵੀ ਸਕੂਲ ਸਾਡਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ ਤੇ ਤੁਹਾਡੇ ਸਕੂਲ ਨੂੰ ਜਿੰਨਾ ਵੀ ਫੰਡ, ਜਿੰਨਾ ਵੀ ਪੈਸਾ ਚਾਹੀਦਾ, ਉਹ ਮੈਂ ਤੁਹਾਨੂੰ ਮਾਨ ਸਾਹਿਬ ਤੋਂ ਲਿਆ ਕੇ ਦਵਾਂਗੀ। ਧੰਨਵਾਦ।
ਇਹਨਾਂ ਦਾ ਫੋਨ ਆਇਆ, ਇਹਨਾਂ ਨੇ ਕਿਹਾ ਕਿ ਸਕੂਲ ਦੇ ਵਿੱਚ ਇੱਕ ਸੱਭਿਆਚਾਰ ਪ੍ਰੋਗਰਾਮ ਹੋਣਾ ਚਾਹੀਦਾ। ਸਾਵਣ ਦਾ ਮਹੀਨਾ, ਤੀਆਂ ਦਾ ਤਿਉਹਾਰ ਬੜੇ ਚਾਅ ਦੇ ਨਾਲ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਸੀ, ਉਸੇ ਕਲਚਰ ਦੇ ਨਾਲ ਮਨਾਇਆ ਜਾਵੇਗਾ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਆਪਣੇ ਸਟਾਫ ਦਾ, ਆਪਣੇ ਬੱਚਿਆਂ ਦਾ, ਜਿਨ੍ਹਾਂ ਨੇ ਦਿਲ ਜਾਨ ਦੀ ਮਿਹਨਤ ਲਾ ਕੇ ਅੱਜ ਦੇ ਫੰਕਸ਼ਨ ਨੂੰ ਕਾਮਯਾਬ ਬਣਾਇਆ ਹੈ। ਸੋ ਮੈਂ ਤੁਹਾਡੇ ਨਾਲ ਅੱਜ ਪ੍ਰੋਮਿਸ ਕਰਦਾ ਹਾਂ ਕਿ ਅਸੀਂ ਡੇ ਬਾਈ ਡੇ ਤਰੱਕੀ ਦੀ ਰਾਹਾਂ ਤੇ ਪੰਜਾਬ ਸਰਕਾਰ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਨਸ਼ਿਆਂ ਤੋਂ ਸਮਾਜ ਨੂੰ ਹਟਾ ਕੇ ਅਸੀਂ ਸੱਭਿਆਚਾਰ ਦੇ ਨਾਲ ਜੋੜਾਂਗੇ, ਪੜ੍ਹਾਈ ਦੇ ਨਾਲ ਜੋੜਾਂਗੇ। ਜਿੱਥੇ ਅਕੈਡਮਿਕ ਫੀਲਡ ਦੇ ਵਿੱਚ ਬੱਚੇ ਅੱਗੇ ਵਧ ਰਹੇ ਨੇ, ਉੱਥੇ ਕਲਚਰਲ ਐਕਟੀਵਿਟੀਆਂ ਦੇ ਵਿੱਚ ਵੀ ਕੋਈ ਕਮੀ ਨਹੀਂ ਆਉਣ ਦਿਆਂਗੇ। ਸੋ ਪੰਜਾਬ ਸਰਕਾਰ ਸਾਡੇ ਨਾਲ ਹੈ। ਮੈਡਮ ਸੀਮਾ ਸੋਢੀ, ਇੱਕ ਫੋਨ ਤੇ ਜਦੋਂ ਵੀ ਇਹਨਾਂ ਨੂੰ ਅਸੀਂ ਕਿਸੇ ਵੀ ਕੰਮ ਦੇ ਲਈ ਇਨਵਾਈਟ ਕਰਦੇ ਆ, ਸੋ ਉਸੇ ਟਾਈਮ ਸਾਡਾ ਕੰਮ ਵੀ ਪੂਰਾ ਹੋ ਜਾਂਦਾ ਹੈ ਤੇ ਸਕੂਲ ਦੇ ਵਿੱਚ ਹਾਜ਼ਰ ਵੀ ਹੁੰਦੇ ਆ। ਸਾਰੇ ਵਿਦਿਆਰਥੀਆਂ ਨੂੰ ਮੇਰੇ ਵੱਲੋਂ ਹੁਣ ਇਹ ਗੁਜ਼ਾਰਿਸ਼ ਹੈ ਕਿ ਸਾਰੇ ਮਿਲ ਕੇ ਜਿਸ ਤਰ੍ਹਾਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਉਸ ਲਈ ਪੀਂਘਾਂ ਵੀ ਪਾਈਆਂ ਹੋਈਆਂ ਨੇ, ਤੁਸੀਂ ਪੂਰਾ ਆਨੰਦ ਮਾਣ ਸਕਦੇ ਹੋ। ਖੀਰ ਪੂੜੇ ਤਿਆਰ ਨੇ, ਹਲਵਾਈ ਲੱਗੇ ਹੋਏ ਨੇ। ਸੋ ਸਾਰਿਆਂ ਨੇ, ਸਟਾਫ ਨੇ ਮਿਲ ਕੇ ਮਿਹਨਤ ਕੀਤੀ ਹੈ, ਉਸ ਦਾ ਵੀ ਪੂਰਾ ਇੰਜੋਏ ਕਰਨਾ, ਸਭ ਨੇ ਰਿਫਰੈਸ਼ਮੈਂਟ ਲੈ ਕੇ ਜਾਣਾ ਹੈ। ਕੋਈ ਵੀ ਸਕੂਲ ਦੇ ਅੰਦਰ ਆ ਗਿਆ ਹੈ, ਉਹ ਸਾਰਿਆਂ ਨੂੰ ਮੇਰੇ ਵੱਲੋਂ ਇਹ ਇੱਕ ਰਿਕੁਐਸਟ ਹੈ ਕਿ ਸਭ ਨੇ ਰਿਫਰੈਸ਼ਮੈਂਟ ਜ਼ਰੂਰ ਲੈ ਕੇ ਜਾਣਾ ਹੈ। ਅੰਤ ਦੇ ਵਿੱਚ ਫਿਰ ਮੈਂ ਬੱਚਿਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ ਬੈਠ ਕੇ, ਕਦੇ ਵੀ ਗਰਮੀ ਨਹੀਂ ਮਨਾਈ, ਹਮੇਸ਼ਾ ਇਸੇ ਤਰ੍ਹਾਂ ਦਾ ਇਨਕਰੇਜਮੈਂਟ ਸ਼ੋਅ ਕੀਤੀ ਹੈ। ਬਾਹਰੋਂ ਆਈ ਹੋਈ ਟੀਮ ਤਰਨਤਾਰਨ ਤੋਂ, ਜਿਨ੍ਹਾਂ ਨੇ ਪੂਰੀ ਮੋਟੀਵੇਸ਼ਨ ਦੇ ਨਾਲ ਮੈਨੂੰ ਕਿਹਾ ਸੀ ਕਿ ਅਸੀਂ ਫੰਕਸ਼ਨ ਨੂੰ ਚਾਰ ਚੰਦ ਲਾ ਦਾਂਗੇ। ਅੱਜ ਵਾਕਿਆ ਉਹ ਦਿਨ ਆ ਗਿਆ ਹੈ, ਉਹ ਉਸੇ ਤਰ੍ਹਾਂ ਹੀ ਚਾਰ ਚੰਦ ਲੱਗ ਗਏ ਨੇ। ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਸੋ ਸਾਰੇ ਵਿਦਿਆਰਥੀ ਡਿਸਿਪਲਿਨ 'ਚ ਰਹਿੰਦੇ ਹੋਏ ਪੀਸਫੁਲੀ ਆਪਣਾ ਐਂਡ we ਕਰਨਗੇ ਤੇ ਉਸ ਦੇ ਨਾਲ ਨਾਲ ਅਸੀਂ ਮਾਲ ਪੂੜੇ ਖਾ ਕੇ ਫਿਰ ਆਪਣੇ ਮਾਤਾ ਪਿਤਾ ਕੋਲ ਜਾਵਾਂਗੇ। ਸੋ ਸੰਸਕਾਰ ਵੀ ਅਸੀਂ ਨਾਲ ਨਾਲ ਗ੍ਰਹਿਣ ਕਰਨੇ ਆ। ਜੋ ਗੱਲਾਂ ਤੁਹਾਨੂੰ ਦੱਸੀਆਂ ਜਾਂਦੀਆਂ ਨੇ ਮੋਰਲ ਵੈਲਿਊਜ਼ ਦੀਆਂ, ਉਹਨਾਂ ਨੂੰ ਇੱਕ ਲੀਡ ਕਰੋ, ਸਾਹਮਣੇ ਆਓ, ਦੂਸਰਿਆਂ ਦੇ ਲਈ ਆਈਡੀਅਲ ਬਣੋ। ਸਾਰੇ ਵਿਦਿਆਰਥੀ, ਪਰਮਾਤਮਾ ਦਾ ਇਹਨਾਂ ਤੇ ਮਿਹਰ ਭਰਿਆ ਹੱਥ ਰਵੇ, ਖੁਸ਼ੀਆਂ ਮਾਣਨ, ਆਨੰਦ ਮਾਣਨ। ਧੰਨਵਾਦ।